ਆ ਵੇ ਇੱਥੇ ਹੀ ਕਰਦੇ ਵੇ ਹੈ, ਇੱਥੇ ਹੀ ਕਰਦੇ ਆ, ਇੱਥੇ ਹੀ ਕਰਦੇ ਆ, ਇੱਥੇ ਹੀ ਕਰਦੇ ਤੁਸੀਂ ਹੈ, ਇੱਥੇ ਹੀ ਕਰਦੇ ਆ। ਕੀ ਕਰਦੇ ਇੱਥੇ ਹੈ?
ਨਾ ਮਾਰ
ਦੱਸ ਚੱਲ ਤੂੰ ਕੀ ਕਰਦੀ ਫਿਰਦੀ ਇੱਥੇ ਨਾਲ ਦੇ? ਦੱਸੀ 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 ਮੇਰੇ ਥਾਲੇ ਨਾ ਹੋ।
ਪ੍ਰੇਮੀ ਜੋੜਾ ਫੜਿਆ ਗਿਆ, ਦੇਖ ਲਓ ਤੁਸੀਂ, ਦੇਖ ਲਓ ਮੂੰਹ ਤੇ ਰੁਮਾਲ ਬੰਨੇ ਹੋਏ ਆ ਚਾਚੇ ਦੇ ਮੁੰਡਿਆਂ ਨੇ ਪ੍ਰੇਮੀ ਜੋੜਾ ਫੜ ਲਿਆ ਗਿਆ। ਕੁੜੀ ਕੀ ਕਰਦੀ ਸੀ ਪਾਰਕ ਦੇ ਵਿੱਚ? ਗੋਦੀ 'ਚ ਗੋਦੀ 'ਚ ਪਿਆ ਸੀ ਆਸ਼ਕ। ਸਾਰੀ ਗੱਲ ਕੀ ਆ, ਸਾਰਾ ਮਸਲਾ ਕੀ ਆ? ਕੌਣ ਆ ਤੂੰ?
ਮੈਂ ਜੀ ਮਜਨੂ ਆ, ਮੇਰਾ ਨਾਮ ਮਜਨੂ।
ਮਜਨੂੰ ਦਾ ਨਾ ਹੋਏ ਤਾਂ ਭਾਂ ਯਾਰ ਨਾ ਹੁੰਦਾ।
ਕੀ ਕੀ ਲੱਗਦੀ ਤੇਰੀ?
ਇਹ ਮੇਰੀ ਮਸ਼ੂਕ ਹੈ ਜੀ, ਅਸੀਂ ਪਿਆਰ ਕਰਦੇ ਜੀ, ਅਸੀਂ ਪਿਆਰ ਕਰਦੇ ਜੀ ਇਹਨੂੰ।
ਇਹ ਇਹ ਕਹਿ ਕੇ ਸਕੂਲ ਦਾ ਤੇ ਬੜੀ ਇੱਥੇ ਫਿਰਦੀ ਆ, ਭੈਣ ਦੇ ਯਾਰ ਨੇ ਲਹੂ ਪੀ ਲਿਆ ਇਹਨਾਂ ਨੇ।
ਕਿ- ਕਿਹੜੀ ਕਲਾਸ ਕੀ ਲੱਗਦੀ ਤੇਰੀ ਇਹ?
ਮੈਂ ਸਾਡੇ ਚਾਚੇ ਦੀ ਕੁੜੀ ਆ।
ਅੱਛਾ, ਕੀ ਕਰਦੀ, ਪੜ੍ਹਦੀ ਹੈ?
ਕਰਦੀ ਕੀ ਆ, ਪੜ੍ਹਦੀ ਆ ਗਿਆਰਵੀਂ ਬਾਰ੍ਹਵੀਂ ਚ ਯਾਰ।
ਪਾਰਕ 'ਚ ਬੈਠੇ ਆ ਬਾਈ ਯਾਰ, ਪਾਰਕ 'ਚ ਬੈਠੇ ਆ ਇੱਥੇ, ਇਹ ਆਸ਼ਕੀ ਕਰੀ ਜਾਂਦੇ ਆ, ਫੜ ਲਿਆ ਇਹਨਾਂ ਨੂੰ।
ਤੁਸੀਂ ਉੱਤੋਂ ਫੜ ਲਿਆ?
ਹਾਂ, ਉੱਤੋਂ ਫੜਿਆ ਜਾਵਾਂ ਆਹ ਤੇਰੇ ਸਾਹਮਣੇ।
ਪਹਿਲਾਂ ਵੀ ਇਹਦੇ ਪਿੱਛੇ ਤੁਸੀਂ ਲੱਗੇ ਹੋਏ ਸੀਗੇ ਵੀ ਕਿ- ਕਿਵੇਂ ਨਾ ਕਿਵੇਂ ਲੋਟ ਆ ਜਾਣ?
ਪਿੱਛੇ ਨਹੀਂ, ਇਹਨਾਂ ਦਾ ਪਤਾ ਹੀ ਸੀਗਾ ਵੀ ਉੱਥੇ ਹੀ ਜਾਣਗੇ, ਉੱਥੇ ਹੀ ਬੈਠੇ ਆ, ਉੱਥੇ ਹੀ ਆ, ਉੱਥੇ ਹੀ ਫੜ ਲਿਆ।
ਕਿਸੇ ਨੇ ਦੱਸ ਦੇ- ਦੱਸ ਪਾਈ ਸੀ ਤੁਹਾਨੂੰ?
ਦੱਸਿਆ ਸੀ ਬਾਈ ਸਾਨੂੰ ਕਿਸੇ ਨੇ ਵੀ ਐਂ ਕਰਕੇ ਉੱਥੇ ਜਾਂਦੇ ਆ। ਅਸੀਂ ਪ੍ਰੋਪਰ ਉਹਦੀ ਪੂਰੀ ਇਨਵੈਸਟੀਗੇਸ਼ਨ ਟਿਕਾ ਕੇ ਅਸੀਂ ਪੂਰਾ ਕਰਕੇ ਫੇਰ ਅਸੀਂ ਫੜੇ ਆ ਇਹ।
ਹਾਂ, ਕੀ ਨਾਂ ਤੇਰਾ?
ਮੇਰਾ ਨਾਂ ਹਰਮਨ।
ਹਰਮਨ, ਇਹ ਤੇਰਾ ਨਾਂ ਕੀ ਹੈ?
ਮੇਰਾ ਨਾਮ ਮਜਨੂ ਹੈ ਜੀ।
ਮਜਨੂ ਹੈ।
ਭੈਣ ਦੇ ਮਜਨੂਆਂ
ਚਲੋ ਚਲੋ, ਕੁੱਟੋ ਨਾ, ਕੁੱਟਣਾ ਬਾਈ, ਕੁੱਟੋ।
ਬਣਾਓ ਬਣਾਓ ਮਜਨੂ ਨੂੰ।
ਕੁੱਟਣਾ ਕੁੱਟਣਾ।
ਕੁੱਟੋ ਕਿਉਂ ਨਾ ਬਾਈ ਯਾਰ।
ਕੀ ਕਰਦੇ ਸੀ, ਕੀ ਕਰਦੇ ਸੀ ਇੱਥੇ?
ਅਸੀਂ ਤਾਂ ਇਸ ਸੈਰ ਕਰਨ ਆਏ ਸੀਗੇ ਜੀ।
ਸ਼ਾਇਰ ਕਰਨ ਨੂੰ ਮੇਰੇ ਅਸਲੇ ਮੋਹਾਲੀ ਫਿਰਦਾ ਭੈਣ ਦੇ ਪੜ੍ਹ ਲੋ ਜਿਹੜੇ ਦੋ ਅੱਖਰ ਪੜ੍ਹੀ ਦੇ ਆ।
ਤੇ ਹੋਰ ਜੀ।
ਕਿੰਨਾ ਦਾ ਮੁੰਡਾ ਤੂੰ?
ਹੈ ਜੀ ਮਜਨੂ ਮਜਨੂ।
ਮਜਨੂ ਆ। ਦੋਸਤੋ ਤੁਸੀਂ ਦੇਖ ਸਕਦੇ ਹੋ, ਇਹ ਕਹਿੰਦਾ ਮੈਂ ਆਪ ਮਜਨੂ ਆ। ਮਜਨੂ ਜਿਹੜਾ ਉਹ ਪਿਆਰ ਕਰਦਾ ਹੁੰਦਾ, ਕਹਿੰਦਾ ਉਹ ਤਾਂ ਮਜਨੂ ਲੈ, ਮਜਨੂ ਕੀ ਹੁੰਦਾ? ਮਜਨੂ ਲੈ ਲਾ ਕੀ ਕਹਿੰਦਾ?
ਉਹ ਤਾਂ ਪਤਾ ਨਹੀਂ ਕੀ ਹੁੰਦਾ, ਮਜਨੂੰ ਲੈ ਲਾ ਹੁੰਦੀ ਕਿ ਹੁੰਦੀ।
ਬਣਾ ਮਜਨੂ ਬਣਾ ਇਹਨੂੰ।
ਓਏ ਕੁੱਟਣਾ ਕੁੱਟਣਾ ਬਈ, ਕੁੱਟਣਾ ਕੁੱਟਣਾ ਯਾਰ।
ਇਹ ਵੀ ਇਹੋ ਜਿਹੇ ਨਾਲ ਆਈ ਧੱਕੇ ਖਾਣ ਆਈ ਆ।
ਕੀ ਕਿਹਦਾ ਕੀ ਹੈ? ਲੈ ਲਾ ਤੂੰ ਇਹਦੀ
ਹਾਂਜੀ
ਹੈ?
ਇਹ ਲੈ
ਹਾਂਜੀ ਹਾਂਜੀ।
ਕੀ ਕਰਦੇ ਸੀਗੇ?
ਲਾ ਕੋਈ
ਪੜਨ ਭੇਜਦੇ ਘਰ ਦੇ, ਤੂੰ ਇੱਥੇ ਹੀ ਕਰਦੀ ਸੀ?
ਅਸੀਂ ਤਾਂ ਬੈਠੇ ਸੀ ਵੀਰੇ ਇੱਥੇ,
ਵੱਢ ਕੇ ਸਿੱਟਨੇ ਯਾਰ, ਸਾਡਾ ਕੋਹ ਨਹੀਂ।
ਹੈ?
ਬੈਠੇ ਸੀ ਅਸੀਂ ਤਾਂ ਦੋਵੇਂ ਇੱਥੇ ਵੀਰੇ।
ਪੜ੍ਹਦੀਆਂ ਪੜ੍ਹਦੀਆਂ ਕਿਹੜੀ ਕਲਾਸ ਪੜ੍ਹਦੀਆਂ?
ਹਾਂਜੀ, ਨੌਵੀਂ ਚ।
ਨੌਵੀਂ ਚ ਪੜ੍ਹਦੇ ਤਾਂ ਇੱਥੇ ਹੀ ਕਰਦੀ ਤੂੰ?
ਇਹ ਮੈਨੂੰ ਕਹਿੰਦੇ ਮਿਲਣਾ, ਮੈਂ ਕਿਹਾ ਚੱਲ ਉੱਥੇ ਬਹਿ ਜਾਂਗੇ।
ਇਹਨੂੰ ਮਿਲਾ ਯਾਰ, ਮਿਲਾ ਪਹਿਲਾਂ।
ਇਹ ਇਹ- ਚਲ ਕੋਈ ਨਾ ਬਈ, ਕੋਈ ਕੁੱਟ- ਅੱਛਾ, ਇਹ ਤੇ ਤੁਹਾਡੀ ਚਾਚੀ ਦੀ ਕੁੜੀ ਹੈ?
ਹਾਂ ਬਾਈ ਯਾਰ।
ਤੇ ਇਹਨੂੰ ਸ਼ਰਮ ਨਹੀਂ ਆਉਂਦੀ?
ਸ਼ਰਮ ਕੀ ਸ਼ਰਮ ਲਾਈ ਵੀ ਆਏ ਨੇ, ਸ਼ਰਮ ਲਵਾਤੀ ਜਮਾ ਬਾਈ ਯਾਰ। ਮੈਂ ਨਹੀਂ, ਇਹ ਨਹੀਂ ਮੈਂ ਜਾਣਦਾ ਨਹੀਂ ਗਾ ਇਹਨੂੰ, ਕਿੱਥੋਂ ਆ, ਬਾਹਰੋਂ ਨਹੀਂ ਆ, ਬਾਹਰੋਂ ਆ।
ਇਹ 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 ਪਿੰਡ ਦਾ ਤੁਹਾਡੇ ਦਾ? ਇਹ ਅੱਛਾ, ਜਦੋਂ ਤੁਸੀਂ ਇਹਨੂੰ ਫੜਿਆ ਇਹ ਕੀ ਕਰੀ ਜਾਂਦੇ ਸੀਗੇ?
ਇਹ ਇੱਥੇ ਬੈਠੇ ਸੀਗੇ, ਇੱਥੇ ਆਸ਼ਕੀ ਕਰਦੇ ਸੀਗੇ, ਭੁੰਡੀ ਕਰਦੇ ਸੀਗੇ।
ਹੈਂ?
ਹਾਂ, ਇੱਕ ਦੂਜੇ ਦੀ ਗੋਦੀ 'ਚ ਬੈਠੇ ਸੀਗੇ।
ਹਾਂ,
ਹਾਂ, ਸ਼ਰੇਆਮ ਉੱਤੇ ਮ, ਸਾਰੇ ਪਿੰਡ ਨੂੰ ਪਤਾ ਵੀ ਇੱਥੇ ਆ ਕੇ ਬਹਿ ਜਾਂਦੇ ਆ ਇਹ।
ਇਹ ਇਹ ਕੀ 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 ਹੈ ਇਹ ਜਿੱਥੇ ਬਹਿੰਦੇ ਤੁਸੀਂ?
ਇਹ ਮਾੜਾ ਸਾਡਾ ਸਮਾਨ ਸ਼ਮਸ਼ਾਨ ਘਾਟ ਆ ਜੀ ਇਹ।
ਸ਼ਮਸ਼ਾਨ ਘਾਟ ਆ।
ਹੂੰ ਬਾ ਇਹਨਾਂ ਨੇ ਮਰਨ ਦੇ ਲੱਛਣ ਵੱਢੇ ਆ ਵੀ ਇੱਥੇ ਹੀ ਇੱਥੇ ਹੀ
ਬਸ ਇਹਨਾਂ ਨੂੰ ਇੱਥੇ ਯਾਰ, ਇੱਥੇ ਹੀ ਬਾ ਇੰਨਾ ਇੱਥੇ ਹੀ ਖਪਾ ਦੇਣਾ, ਇੱਥੇ ਹੀ ਮਾਰ ਕੇ।
ਤਾਂ ਆਉਂਦੇ ਹੁੰਦੇ ਜਦੋਂ ਇਹਨਾਂ ਨੂੰ ਭੂਤਾਂ ਦਿਸਣ ਲੱਗ ਜਾਣ ਵੀ ਇੱਥੇ ਸਾਨੂੰ ਇੱਥੇ ਮਾਰਨਗੇ, ਤਾਂ ਆਉਂਦੇ ਆ ਇਹ।
ਹੂੰ ਹੂੰ
ਹੁਣ ਇਹਨਾਂ ਦੇ ਮਰਨ ਦੇ ਦਿਨ ਨੇੜੇ ਲੱਗਦੇ ਆ।
ਹੂੰ ਇਹ ਤਾਂ ਪੂਰੀ ਤਿਆਰੀ ਚ ਆਇਆ, ਕੋਟ ਪੈਂਟ ਪਾਇਆ ਹੋਇਆ ਤੇਰੇ।
ਹਾਂਜੀ।
ਪੂਰੀ ਤਿਆਰੀ ਜਾਂ ਕੋਟ ਪੈਂਟ ਪਾਇਆ ਤੇਰੀ?
ਅਸੀਂ ਜਾਣਾ ਸੀਗਾ ਜੀ।
ਕੀ ਕੰਮ ਕੀ ਕਰਦਾ ਤੂੰ?
ਕੰਮ ਮੈਂ ਤਾਂ ਜੀ ਉਹ ਲੱਕੜ ਦਾ ਕੰਮ ਜਾਣਦਾ ਜੀ।
ਲੱਕੜ ਦਾ ਕੰਮ ਕਰਦਾ।
ਹਾਂ।
ਇਹ ਤੇ ਤੇਰੀ ਉਮਰ ਕਿੰਨੀ ਹੈ?
ਮੇਰੀ ਉਮਰ ਹੈਗੀ ਬੱਤੀ ਕੁ ਸਾਲ ਦੀ ਹੈਗੀ ਜੀ।
ਤੇ ਤੇਰੀ ਉਮਰ ਕਿੰਨੀ ਹੈ?
ਮੇਰੀ ਸੋਲਾਂ ਸਾਲਾਂ ਦੀ।
ਸੋਲਾਂ ਸਾਲ ਦੀ ਤੇ ਬੱਤੀ ਸਾਲ ਦੀ।
ਸਾਲਿਆ ਤੈਨੂੰ ਸ- ਉਮਰ ਦੀ
ਪਿਆਰ
ਤੂੰ
ਤੂੰ ਵੀ
ਪਿਆਰ ਤਾਂ ਪਿਆਰ ਹੀ ਹੁੰਦਾ ਜੀ।
ਵਿਆਹਿਆ ਹੋਏਗਾ ਹਨਾ? ਵਿਆਹਿਆ ਮੈਂ ਤੂੰ?
ਪਿਆਰ ਤਾਂ ਪਿਆਰ ਹੀ ਹੁੰਦਾ ਜੀ।
ਸਾਲਿਆ ਪਿਆਰ ਦਾ ਤੂੰ ਵਿਆਹਿਆ, ਮੈਂ ਤੈਨੂੰ ਪੁੱਛਦਾ ਕੀ ਆ?
ਹਾਂ, ਇੱਥੇ ਕੀ ਕਰ
ਵਿਆਹ ਹੋਇਆ ਤੇਰਾ?
ਹਾਂ, ਵਿਆਹ ਤਾਂ ਹੋਇਆ ਜੀ। ਹੋਇਆ ਜੀ।
ਕਿਹਦੇ ਨਾਲ ਹੋਇਆ?
ਕੁੜੀ ਦਾ ਹੋਇਆ, ਹੋਰ ਕਿਹਦਾ ਹੋਇਆ ਜੀ?
ਤੇ ਇਹ ਇਹ ਕੌਣ ਆ ਫਿਰ?
ਹੈਂ?
ਹੱਸਦਾ ਹੁਣ ਵੀ ਹੱਸਦਾ ਤੂੰ? ਹੱਸਦਾ ਕਦੋਂ?
ਨਹੀਂ ਨਹੀਂ ਬਾਈ,
ਨਾ ਵੇ ਬਾਈ, ਨਾ ਬਈ, ਨਾ ਵੇ।
sorry sorry sorry
ਬਾਈ ਕੁੱਟਣਾ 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 ਵੀ ਕੋਈ
ਵੀ ਇਹ ਵੀ
sorry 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 sorry
ਹੈ। Sorry Ki?
Sorry ਨਾਲ ਇਹਦਾ ਗੱਲ ਬਾਤ
I'm sorry, ਮੈਂ don't worry.
I am sorry, don't worry. ਅੰਗਰੇਜ਼ੀ ਬੋਲਦਾ ਤੂੰ ਤਾਂ।
ਅੰਗਰੇਜ਼ੀ ਜਿੰਨੀ ਕੁ ਆਉਂਦੀ ਤੁਹਾਡੇ ਪੇਸ਼ ਕਰਤੀ ਤੁਹਾਡੇ ਸਾਹਮਣੇ ਜੀ।
ਪੇਸ਼ ਕਰਦੀ ਪੇਸ਼ ਕਰਨ ਨੂੰ ਚਮਕੀਲਾ ਤੂੰ ਹੈ।
ਪੇਸ਼ ਕਰਨ ਨੂੰ ਭੈਣ ਦਾ ਨਾ ਮੁਜਰਾ ਕੀਤਾ
ਹੈਂ? ਹਾਂਜੀ, ਕੋਈ ਨਹੀਂ ਗਲਤੀ।
ਮੈਂ ਕਹਿਣਾ ਇਹਨੂੰ ਲੰਮਾ ਪਾਓ ਯਾਰ ਬਈ ਯਾਰ।
ਮੈਨੂੰ ਤਾਂ ਇਹ ਮੈਂਟਲ ਲੱਗਦਾ ਯਾਰ ਬਈ।
ਬਾਈ। ਮੈਂਟਲ ਹੋਵੇ ਕੁਛ ਮਰਜ਼ੀ ਹੋਵੇ, ਅੱਜ ਅਸੀਂ ਇਹਦੀ ਵੱਡਾ ਟੋਕੀ ਕਰਨੀ ਦੋਨਾਂ ਦੀ ਬਸ। ਅੱਜ ਸ਼ਮਸ਼ਾਨ ਘਾਟ 'ਚ
ਦੋਸਤੋ, ਤੁਸੀਂ ਦੇਖ ਲਓ, ਕੁੜੀਆਂ ਜਿਹੜੀਆਂ ਹੁੰਦੀਆਂ ਪੜ੍ਹਨ ਲਈ ਭੇਜਦਿਆ ਕਰਦੇ ਤੇ ਫਿਰ ਕਰਦੀਆਂ ਆਸ਼ਕੀਆਂ। ਇੱਥੇ ਗੋਦੀ ਦੇ ਵਿੱਚ ਪਈ ਆ ਇਹਦੇ ਆਸ਼- ਅ, ਗੋਦੀ ਨੂੰ ਪਾਇਆ ਹੋਇਆ ਸੀ ਆਪਦੇ ਆਸ਼ਕ ਨੂੰ, ਮਜਨੂ ਆ ਉਹਦਾ ਨਾਂ। ਤੇ ਕਿੱਥੇ ਬੈਠੇ ਆ? ਜਿੱਥੇ ਸ਼ਮਸ਼ਾਨ ਘਾਟ ਆ। ਇਹ ਕਹਿੰਦੇ ਸ਼ਮਸ਼ਾਨ ਘਾਟ ਕਾਹਤੋਂ ਆਏ ਹੋ? ਸ਼ਮਸ਼ਾਨ ਘਾਟ ਕਾਹਤੋਂ ਆਏ ਆ ਇਹ?
ਬਾਈ ਇਹਨਾਂ ਨੂੰ ਦੀਂਦੀਆਂ ਭੂਤਾਂ, ਇਹਨਾਂ ਨੇ ਮਰਨਾ ਹੁਣ, ਠੀਕ ਹੈ ਵੀ ਸਾਨੂੰ ਇੱਥੇ ਮਾਰ ਕੇ ਇੱਥੇ ਹੀ ਫੂਕ ਦੇਣਾ।
ਹਾਂ, ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਕਿਵੇਂ ਖੜੀ ਐ? ਤੈਨੂੰ ਸ਼ੋ- ਹੁਣ ਹੁਣ ਮੂੰਹ ਕਾਹਤੋਂ ਬੰਨਿਆ ਹੋਇਆ? ਖੋਲ ਦੇ ਮੂੰਹ, ਵਿਖਾ ਦੇ ਮੂੰਹ।
ਨਹੀਂ ਨਹੀਂ, ਇਹ ਵਿਖਾ ਦੇਣ, ਮੈਂ ਨਹੀਂ ਕਹਿੰਦੀ।
ਹੈ
ਸਾਡੇ ਵੱਲੋਂ ਤਾਂ ਬਾਈ ਮਰ ਗਈ ਯਾਰ।
ਮੈਂ
ਆ ਆ ਕੀ ਲਿਖਿਆ? ਆ ਆ ਕਿਹਦਾ ਨਾਂ ਲਿਖਿਆ?
ਸਾਡੇ ਵੱਲੋਂ ਤਾਂ ਬਈ ਖਤਮ ਆ।
ਇਹਦਾ ਨਾਂ ਇਹਦਾ ਨਾਂ ਮਜਨੂੰ।
ਕੀ ਲਿਖਿਆ ਇਹ ਤੇ? ਮਜਨੂ। ਮਜਨੂ ਨਾਂ ਹੱਥ ਤੇ ਮਹਿੰਦੀ ਦਾ ਲਿਖਿਆ, ਤੁਹਾਨੂੰ ਪਤਾ ਨਹੀਂ ਲੱਗਦਾ ਬਈ ਯਾਰ ਕਿਹੜੀ ਕੁੜੀ ਤੁਹਾਡੀ ਕਿੱਥੇ ਜਾਂਦੀ ਹੈ, ਕੀ ਕਰਦੇ, ਤੁਹਾਨੂੰ ਪਤਾ ਨਹੀਂ?
ਬਾਈ ਯਾਰ ਮੇਰੀ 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 ਗੱਲ ਸੁਣ, ਸਾਰੀ ਦਿਹਾੜੀ ਚ ਆਪਾਂ ਆਪਾਂ ਭੈਣ ਦੇ ਅੰਗ ਥੋੜ੍ਹਾ ਦੇਖੀ ਜਾਵਾਂਗੇ।
ਹੂੰ ਆਹ ਫੋਨ ਕਿਹਦਾ ਆ?
ਫੋਨ ਫੋਨ ਖੋਹ ਸਾਲੇ ਤੋਂ, ਮੇਰੇ ਤੋਂ ਫੋਨ ਖੋਹ।
ਇੱਕ ਮਿੰਟ, ਇੱਕ ਇੱਕ ਮਿੰਟ, ਇਹਦੇ ਪਾਪੇ ਦਾ ਪਾਪੇ ਦਾ ਪਾਪੇ ਦਾ
ਫੋਨ ਖੋਲਾ, ਫੋਨ ਇਹਦਾ ਸੁਣਨ ਨਾ ਦੇਈ ਨੂੰ।
ਕਿਹਦਾ ਫੋਨ ਆ ਇਹ?
ਕੱਟ।
ਫੋਨ ਫੜ ਸਾਲੇ ਤੋਂ।
ਸਾਡੇ ਇਹ ਮੁੰਡੇ ਮੰਡੇ ਦੇ ਨਾਲ ਹੋਣਗੇ ਤੇ ਯਾਰ।
ਫੋਨ ਤਾਂ ਯਾਰ ਮੇਰੇ ਕੋਈ ਘਰੇ ਘਰੋਂ ਫੋਨ ਆਈ ਜਾਂਦਾ ਜੀ, ਘਰੋਂ
ਘਰੋਂ ਕਿਹਦਾ ਫੋਨ ਆਈ ਜਾਂਦਾ
ਘਰੋਂ ਮੈਂ ਕਹਿਣਾ ਇਹਨੂੰ ਇੱਥੇ ਭੇਜੋ, ਇਹਨਾਂ ਦੇ ਘਰੇ ਖਬਰ ਭੇਜ ਦੋ ਵੀ ਫੜ ਲੈ।
ਘਰੋਂ ਮੰਮੀ ਡੈਡੀ ਦਾ ਮੰਮੀ ਡੈਡੀ ਦਾ ਮੰਮੀ ਡੈਡੀ ਦਾ ਫੋਨ ਆਈ ਜਾਂਦਾ, ਮੰਮ- ਜਵਾਕਾਂ ਦਾ ਫੋਨ ਆਈ ਜਾਂਦਾ ਜੀ।
ਹੈ? ਜੋ ਜਵਾਕ ਵੀ ਆ ਇਹਦੇ ਤਾਂ।
ਸਾਲੇ ਦਾ ਜਵਾਕ ਵੀ ਇਹਦੇ ਜਵਾਕ ਵੀ ਆ।
ਮੈਂ ਤੈਨੂੰ ਕਹੀ ਦਿੰਦਾ ਬਣਾਵਾਂਗੇ ਰੇਲ ਦੀ।
ਨਾ ਵੇ ਭਰਾਵਾ।
ਚੱਲ ਕੋਈ ਨਾ ਬਈ ਯਾਰ, ਕੁੱਟਣਾ ਕੋਈ ਨਾ।
ਅੱਜ ਇਹਦੇ ਨਾਲ ਤਾਂ ਇਨਸਾਫ ਹੀ ਕਰਕੇ ਜਾਵਾਂਗੇ, ਬੇਫਿਕਰ ਹੋ ਜਾ ਤੂੰ।
ਹੂੰ ਹੂੰ
ਹੂੰ ਚੱਕਣੇ ਅੱਜ ਇਹ ਬਸ।
ਬਾ ਮੈਂ ਮੁੰਡੇ ਆ ਰਹੇ ਆ ਬਾਈ।
ਅੱਛਾ, ਕੀ ਕਹਿ ਕੇ ਘਰੇ ਕੀ ਕਹਿ ਕੇ ਆਉਂਦੀ ਹੈ ਇਹ?
ਘਰੇ ਤਾਂ ਸਕੂਲ ਭੇਜੀਦਾ ਪੜ੍ਹਨ ਯਾਰ, ਹੁਣ ਸਕੂਲ 'ਚ ਜਾ ਕੇ ਵੇਹਨੇ ਇਹਦੀਆਂ ਹਾਜ਼ਰੀਆਂ
ਹੂੰ ਕਿਹੜੀ ਕਲਾਸ 'ਚ ਪੜ੍ਹਦੀ ਤੂੰ?
ਨੌਵੀਂ ਚ।
ਨੌਵੀਂ 'ਚ ਪੜ੍ਹਦੀ। ਤੂੰ ਲੱਕੜ ਦਾ ਕੰਮ ਕਰਦਾ, ਤੇਰੀ ਉਮਰ ਹੀ ਪੈਂਤੀ ਸਾਲ ਦੀ ਹੈ ਤੇ ਤੂੰ ਆਹ ਕੀ ਕਰਦਾ ਫਿਰਦਾ?
ਮੈਂ
ਪਿਆਰ ਤਾਂ ਪਿਆਰ ਹੀ ਹੁੰਦਾ, ਜਦੋਂ ਹੋ ਗਿਆ ਜੀ ਹੋ ਗਿਆ। ਇਹ ਤੋਂ ਬਾਅਦ ਗਲਤੀ ਨਹੀਂ ਕਰਦੇ ਜੀ, ਨਹੀਂ ਕਰਦੇ ਗਲਤੀ ਤੋਂ ਬਾਅਦ ਜੀ।
ਹੋ ਗਿਆ ਹੋ ਗਿਆ। ਹੂੰ ਨਹੀਂ ਕਰਦੇ ਗੱਲ।
ਹਾਂਜੀ, ਹੁਣ ਨਹੀਂ।
ਆਪਾਂ ਇਸ ਆਸ਼ਕੀ ਜਿਹੜੇ ਹੈਗੇ ਆ, ਇਹ ਜ- ਜਿਹੜੇ ਹੈਗੇ ਪ੍ਰੇਮੀ ਜੋੜਾ, ਇਹਨਾਂ ਨਾਲ ਗੱਲ ਕਰਾਂਗੇ। ਬਾਈ ਮੈਂ ਇਹਨਾਂ ਨਾਲ ਗੱਲ ਕਰਾਂ, ਤੁਸੀਂ ਮਾੜਾ ਸਾਈਡ ਤੇ ਹੋ ਜਾਓ।
ਕਰ ਲਓ ਬਈ।
ਤੁਸੀਂ ਵਾਰੀ ਵਾਰੀ ਕੁੱਟੀ ਜਾਂਦੇ ਹੋ ਉਹਨਾਂ ਨੂੰ, ਸਾਈਡ ਤੇ ਹੋ ਜਾਓ ਮਾੜਾ ਜਿਹਾ ਬਈ ਯਾਰ। ਕੈਮਰਾਮੈਨ ਨੂੰ ਕਹੂੰਗਾ ਮਾੜਾ ਜਿਹਾ ਕੈਮਰਾ ਨੇੜੇ ਲਿਆਊਗਾ ਬਈ। ਅ ਕੀ ਨਾਂ ਤੇਰਾ?
ਮਜਨੂ ਜੀ।
ਮਜਨੂੰ। ਤੇਰਾ ਨਾਂ?
ਹਰਮਨ।
ਤੇ ਕੀ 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 ਲੋੜ ਸੀਗੀ ਤੁਹਾਨੂੰ ਆਹ ਕ- ਘਰੋਂ ਤੂੰ ਪੜ੍ਹਨ ਆਉਣੀ ਆ, ਤੈਨੂੰ ਸ਼ਰਮ ਨਹੀਂ ਆਉਂਦੀ ਵੀ ਇੱਥੇ ਆ ਕੇ ਬੈਠੀ ਆ?
ਮੇਰੇ ਇਹਦੇ ਬਿਨਾਂ ਸਰਦਾ ਹੀ ਨਹੀਂ, ਸਰਦਾ ਨਹੀਂ ਮੇਰੇ ਇਹਦੇ।
ਹੈਂ? ਸਰਦਾ ਨਹੀਂ?
ਨਹੀਂ, ਬਸ ਰਹਿਣਾ ਹੀ ਮੈਂ ਇਹਦੇ ਆ, ਮਜਨੂੰ ਦੇ।
ਕਿਉਂ ਕਿਉਂ ਸਰਦਾ ਕਾਹਤੋਂ ਨਹੀਂ? ਕਿਹਦੇ ਰਹਿਣਾ? ਤੇ ਇਹਦਾ ਤਾਂ ਵਿਆਹ ਹੋਇਆ ਹੋਇਆ।
ਮੈਂ ਵੀ ਬਸ ਵਿਆਹ ਹੀ ਕਰਾਉਣਾ ਇਹਦੇ ਨਾਲ।
ਤੈਨੂੰ ਪਤਾ ਇਹਦਾ ਵਿਆਹ ਹੋਇਆ?
ਅਸੀਂ ਭੱਜ ਜਾਣਾ।
ਤੈਨੂੰ ਪਤਾ ਇਹਦਾ ਵਿਆਹ ਹੋਇਆ?
ਹਾਂ, ਮੈਨੂੰ ਪਤਾ।
ਤੇਰੇ ਦੋ ਜਵਾਕ ਆ, ਪੈਂਤੀ ਬੱਤੀ ਸਾਲ ਦੀ ਤੇਰੀ ਉਮਰ ਆ, ਤੈਨੂੰ ਸ਼ਰਮ ਨਹੀਂ ਆਉਂਦੀ ਸੋਲਾਂ ਸਾਲ ਦੀ ਕੁੜੀ ਨਾਲ ਤੇਰਾ ਅਫੇਅਰ ਚੱਲੀ ਜਾਂਦਾ?
ਬਾਈ ਪਿਆਰ ਤਾਂ ਪਿਆਰ ਹੀ ਹੁੰਦਾ ਹੈਗਾ। ਤੇ
ਪਿਆਰ ਤਾਂ ਪਿਆਰ ਹੁੰਦਾ, ਪਰਚਾ ਕਿੱਡਾ ਵੱਡਾ ਪਊ ਤੈਨੂੰ ਪਤਾ?
ਕੋਈ ਨਹੀਂ ਪੈ ਜਾਂਦੇ ਜੀ।
ਕੋਈ ਕੋਈ ਡਰ ਨਹੀਂ।
ਜਿਵੇਂ ਕਿਸੇ ਨੇ ਕਿਸੇ ਸ਼ਾਇਰ ਨੇ ਆਖਿਆ ਸੀਗਾ, ਜਿੰਦ ਜਾਵੇ ਤਾਂ ਜਾਵੇ ਪਰ ਤੇਰਾ ਸਾਥ ਨਹੀਂ ਛੱਡਣਾ ਸੋਹਣੀਏ।
ਸਾਥ ਤਾਂ ਨਹੀਂ ਛੱਡਣਾ, ਜਦੋਂ ਪਟੇ ਵੱਜਦੇ ਨਾ ਬੁੰਡ ਤੇ, ਉਦੋਂ ਫਿਰ ਕੀ ਹੋਊਗਾ ਪਤਾ ਤੈਨੂੰ?
ਭਾਵੇਂ ਦੀ ਵੱਡੇ ਜਾਗੇ ਜੀ।
ਵੱਡੇ ਜਾਈਏ ਇਹ।
ਹਾਂ।
ਹੁਣ ਇਹ ਪੁਲਿਸ ਸੱਦਣਗੇ, ਤੇਰੇ ਤੇ ਪਰਚਾ ਵੀ ਹੋਊਗਾ, ਤੈਨੂੰ ਜੇਲ੍ਹ ਵੀ ਭੇਜਣਗੇ। ਸੋਲਾਂ ਸਾਲ ਦੀ ਨਾ ਬਿੱਲ ਨਾਬਾਲਿਗ ਕੁੜੀ ਨਾਲ ਤੇਰਾ ਸ- ਫੇਰ ਚੱਲੀ ਜਾਂਦਾ, ਤੈਨੂੰ ਪਤਾ ਤੈਨੂੰ?
ਕੋਈ ਕੋਈ ਪਰਵਾਹ ਨਹੀਂ ਜੀ।
ਕੋਈ ਪਰਵਾਹ ਨਹੀਂ ਹੈ?
ਹਾਂ।
ਪੁਲਿਸ ਸੱਦਣਗੇ ਉਹ।
ਸੱਦ ਲੈਣਗੇ ਤੇ ਅਸੀਂ।
ਇੱਥੇ ਕੀ ਕਰਦੇ ਸੀਗੇ?
ਹੈਂ, ਇੱਥੇ ਪੜਨ ਬਈ ਉਹ ਕਰਨ ਆਏ ਸੀ ਘੁੰਮਣ।
ਕੰਮ ਕੰਮ ਕਿੱਥੇ ਚੱਲਦਾ ਤੇਰਾ?
ਕੰਮ ਇੱਧਰ ਹੀ ਚੱਲਦਾ ਜੀ, ਬਠਿੰਡੇ ਚੱਲਦਾ ਜੀ।
ਬਠਿੰਡੇ ਚੱਲਦਾ, ਫਿਰ ਇੱਥੇ ਕੀ ਦਾਣੇ ਲੈਣ ਆਇਆ ਤੂੰ?
ਮੰਨ ਲਾ ਵੀ ਪਿਆਰ ਦੀ ਖਾਤਰ ਤਾਂ ਬੰਦਾ ਨਦੀਆਂ ਪਾਰ ਕਰ ਜਾਂਦਾ ਜੀ। ਮੈਂ ਤਾਂ
ਪਾਰ ਕਰ ਜਾਂਦਾ, ਫਿਰ ਇਹਨਾਂ ਦੇ ਘਰੇ ਜਾ ਕੇ ਹੱਥ ਮੰਗ ਲਾ ਨਾ ਫਿਰ ਜਾ ਕੇ।
ਹੱਥ ਮੰਗ ਲਾ, ਮੈਂ ਵਿਆਹਾਂਗਾ, ਅਸੀਂ ਪਿਆਰ ਕਰ ਵੀ ਪਿਆਰ ਕਰਿਆਗਾ।
ਫਿਰ ਛੱਡ ਦੇ ਆਪਦੀ ਘਰ ਵਾਲੀ।
ਕੋਈ ਗੁਨਾਹ ਤਾਂ ਕੋਈ ਗੁਨਾਹ ਤਾਂ ਨਹੀਂ।
ਤੇਰੀ ਘਰ ਵਾਲੀ ਨੂੰ ਫੋਨ ਲਾ। ਤੇਰੀ ਘਰ ਵਾਲੀ ਨੂੰ ਫੋਨ ਲਾ।
ਮੇਰੇ ਕੋਲ ਤਾਂ ਮੋਬਾਈਲ ਹੀ ਹੈ ਨਹੀਂਗਾ।
ਮੋਬਾਈਲ ਕਿਉਂ ਹੈ ਨਹੀਂ ਤੇਰੇ ਕੋਲ? ਹੁਣ ਤਾਂ ਫੋਨ ਵੱਜੀ ਜਾਂਦਾ ਇੱਧਰ।
ਹੈ ਹੀ ਨਹੀਂਗਾ ਮੇਰੇ ਕੋਲ। ਮੈਂ
ਲੈ ਫੋਨ ਕੱਢ, ਤੇਰਾ ਘਰ ਵਾਲੀ ਨੇ ਫੋਨ ਲਾਉਣੇ ਆ ਵੀ ਘਰ ਵਾਲੀ ਨੂੰ ਛੱਡ ਫਿਰ ਤੂੰ।
ਉਹ ਤਾਂ ਲੈ ਗਏ, ਉਹ ਲੈ ਗਏ ਫੋਨ ਤਾਂ ਮੇਰੇ ਤਾਂ ਖੋ ਕੇ ਬਈ ਹੈਂ ਖੋ ਕੇ ਲੈ ਗਏ ਫੋਨ ਤਾਂ।
ਹੈਂ? ਖੋ ਕੇ ਕੋਈ ਨਾ, ਮੈਂ ਮੰਗਾ ਲੈਣਾ ਫੋਨ ਤਾਂ, ਤੂੰ ਫੋਨ ਲਾ ਆਪਦੇ ਘਰ ਵਾਲਿਆਂ ਨੂੰ ਵੀ ਛੱਡ ਤੂੰ ਆਪਦੀ ਘਰ ਵਾਲੀ ਨੂੰ।
ਬਾਈ ਜੀ ਨੰਬਰ ਹੀ ਹੈ ਨੀ। ਗਲਤੀ ਹੋਈ ਦੁਬਾਰਾ ਨਹੀਂ ਕਰਦਾ ਗਲਤੀ।
ਗਲਤੀ ਹੋ ਗਈ ਹੈ?
ਹਾਂਜੀ।
ਇਹ ਕੁੜੀ ਦੀ ਜ਼ਿੰਦਗੀ ਖਰਾਬ ਕਰੀ ਨਾ, ਤੈਨੂੰ ਸ਼ਰਮ ਨਹੀਂ ਆਉਂਦੀ?
ਗਲਤੀ ਹੋਈ ਦੁਬਾਰਾ ਨਹੀਂ, ਗਲਤੀ ਕੋਈ ਨਹੀਂ ਕਰਦੀ।
ਤੇ ਸੋਲਾਂ ਸਾਲ ਦੀ ਉਮਰ ਆ ਤੇਰੀ, ਤੈਨੂੰ ਸ਼ਰਮ ਨਹੀਂ ਆਉਂਦੀ? ਤੇਰੇ ਮਾਂ ਪਿਓ ਤੈਨੂੰ ਪੜ੍ਹਨ ਭੇਜਦਾ, ਤੂੰ ਇਹਨਾਂ ਨਾਲ ਕਰਦੀ ਕੀ ਫਿਰਦੀ ਆਂ ਤੂੰ?
ਵੀਰੇ ਮਿਲਣਾ ਤਾਂ ਸੀਗਾ ਹੀ ਅਸੀਂ।
ਕੀ ਮਿਲਣਾ ਸੀਗਾ?
ਇੱਥੇ।
ਫਿਰ ਘਰੇ ਜਾ ਵੜਾ ਇਹਨਾਂ ਦੇ ਘਰੇ, ਆਪਦੇ ਘਰੇ ਗੱਲ ਕਾਹਤੋਂ ਨਹੀਂ ਕੀਤੀ ਤੂੰ?
ਬਸ ਹੁਣ ਮੈਂ ਘਰੇ ਹੀ ਜਾਊਂਗੀ।
ਘਰੇ ਗੱਲ ਕਰ ਲਾ ਆਪਦੇ ਫਿਰ।
ਫਿਰ ਇਹਨਾਂ ਦੇ ਘਰੇ ਜਾਣਾ ਮੈਂ ਬਸ ਹੁਣ ਮੈਂ।
ਕਿਹਨਾਂ ਦੇ?
ਇਹਨਾਂ ਦੇ ਮਜਨੂ ਕੇ।
ਤੇ ਹੁਣ ਘਰੇ ਜਾਏਂਗੇ ਇਹਨਾਂ ਦੇ?
ਹਾਂ ਜਾਊਂਗੀ।
ਤੇ ਤੇ ਜਿਹੜੇ ਤੇਰੇ ਪ੍ਰਾਹੁਣੇ ਆਏ ਹੋਏ ਆ ਉਹ?
ਉਹਨਾਂ ਦਾ ਮੈਨੂੰ ਕੋਈ ਡਰ ਨਹੀਂ।
ਕਿਉਂ ਡਰ ਕਾਹਤੋਂ ਨਹੀਂ?
ਮੈਨੂੰ ਵੀਰੇ ਡੱਕਾ ਡਰ ਨਹੀਂ ਕਿਸੇ ਦਾ ਵੀ।
ਹੁਣ ਸ਼ਰਮ ਆਉਂਦੀ ਹੈ ਮਾੜੀ ਮੋਟੀ?
ਨਹੀਂ ਆਉਂਦੀ ਸਾਨੂੰ।
ਨਹੀਂ ਆਉਂਦੀ।
ਕਾਹਤੋਂ ਨਹੀਂ ਆਉਂਦੀ?
ਨਹੀਂ ਆਉਂਦੀ, ਦੋਵਾਂ ਨੂੰ ਨਹੀਂ ਆਉਂਦੀ।
ਦੋਨਾਂ ਨੂੰ ਨਹੀਂ ਆਉਂਦੀ ਸਾਨੂੰ ਤਾਂ।
ਇਹ ਇਹ ਨਾ ਬਲ ਕੇ ਤੈਨੂੰ ਪਤਾ ਤੇਰੇ ਤੇ ਕੇਸ ਕਿੱਡਾ ਵੱਡਾ ਪਊ?
ਨਹੀਂ, ਮੈਂ ਇਹਦੇ ਨਾਲ ਖੜੂੰਗੀ।
ਹੈਂ?
ਮੈਂ ਕਿੰਨਾ ਟਾਈਮ ਕਹੂੰਗੀ ਉਹਨਾਂ।
ਕੀ ਕਹੇਂਗੀ? ਤੇਰੇ ਤੇਰੇ ਦੋ ਚਪੇੜੇ ਵਜੇ ਤੂੰ ਤਾਂ ਮਿੰਟ 'ਚ ਬਦਲ ਜਾਏਂਗੀ।
ਜਮਾਂ ਨਹੀਂ ਬਦਲਦੀ।
ਹੈਂ?
ਭਾਵੇਂ ਵੱਢੀ ਜਾਵਾਂ।
ਵੱਢੀ ਜਾਵਾਂ।
ਹਾਂ, ਮੈਂ ਅੱਜ ਨਾ ਅੱਜ ਬਦਲਾਂ ਨਾ ਕੱਲ੍ਹ ਬਦਲਾਂ।
ਬਾਈ ਇਹਨਾਂ ਦਾ ਕੀ ਕੀਤਾ ਜਾਊਗਾ ਹੁਣ ਤੁਸੀਂ ਦੇਖ ਸਕਦੇ ਹੋ। ਅੱਜ ਅੱਜ ਹੀ ਕਿਉਂ ਮਿਲਣਾ ਸੀ? ਅੱਜ ਹੀ ਕਿਉਂ ਮਿਲਣਾ ਸੀਗਾ?
ਅੱਜ ਹੀ ਮੰਨ ਲਾ ਵੀ ਵੈਲੈਂਟਾਈਨ ਸੀ ਜੀ, ਤਾਂ ਕਰਕੇ ਵੈਲੈਂਟਾਈਨ।
Valentine day?
ਹਾਂ ਹਾਂਜੀ।
ਅੱਛਾ, ਫਿਰ ਇਹ ਇਹ ਆ ਕੀ ਕਰਦੇ ਹੁੰਦੇ ਆ ਇਹ ਦਿਨਾਂ 'ਚ?
ਇਹਨਾਂ ਦਿਨਾਂ ਚ ਮੰਨ ਲਾ ਵੀ ਸਾਰੇ ਕਿਤੇ ਪ੍ਰੋਗਰਾਮ ਹੁੰਦਾ ਤੇ ਪਿ- ਪਿਆਰ ਕਰਦੇ ਇਸ ਦਿਨਾਂ ਦੇ ਵਿੱਚ।
ਸਾਰੇ ਕਿਤੇ ਪ੍ਰੋਗਰਾਮ ਮਤਲਬ ਦੁਨੀਆ 'ਚ ਫਰਵਰੀ ਦੇ ਮਹੀਨੇ ਜਿਹੜੇ ਪਿਆਰ 'ਚ ਪਿਆਰ ਹੁੰਦੇ ਆ ਇਹਨਾਂ ਦੇ।
ਹਾਂਜੀ ਹਾਂਜੀ।
ਬਸ ਐਂ ਵਿਆਹ ਹੋ ਜਾਂਦਾ ਹਾਂ ਬਾਈ ਬਾਈ ਯਾਰ ਮਿਹਨਤ ਮੇਰੀ ਮਿਹਨਤੀ ਤੇ ਵੀਡੀਓ ਨਾ ਪਾਈ ਚੰਗਾ।
ਬਾਈ ਮੇਰੀ ਕਿਉਂ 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 ਵੀਡੀਓ ਕਦੋਂ ਪਾਈ?
ਮੇਰੀ ਰਿਕੁਐਸਟ ਹੀ ਹੈ ਚੰਗਾ, ਮੇਰੀ ਬੇਇੱਜ਼ਤੀ ਹੋ ਜੂਗੀ।
ਹੈਂ?
ਮੇਰੀ ਬੇਇੱਜ਼ਤੀ ਹੋਈ ਵੀਡੀਓ।
ਬਾਈ ਇਹਨਾਂ ਨੂੰ ਲੈ ਜਾਓ ਮਾੜਾ ਇੱਕ ਵਾਰੀ ਲੈ ਜਾਓ, ਫੜ ਕੇ ਲੈ ਜਾਓ। ਗੱਲ ਕਰਦੇ ਆ ਇਹਦੇ ਭਰਾ ਨਾਲ, ਕੀ ਗੱਲ ਹੋਈ ਹੈ ਸਾਰੀ। ਸ਼ਰਮ ਨਹੀਂ ਆਉਂਦੀ ਤੈਨੂੰ?
ਸ਼ਰਮ ਮੈਨੂੰ ਕਾਸੇ ਦੀ।
ਲੈ ਜਾਓ ਬਾਈ, ਲੈ ਜਾਓ।
ਆ ਜਾ ਮਜਨੂ।
ਇੱਥੇ ਖੜਾ। ਅੱਛਾ ਬਾਈ, ਅਹ, ਕੀ ਕਹਿਣਾ ਚਾਹਣਾ ਜਿਹੜੇ ਇਹ ਫਰਵਰੀ ਦੇ ਮਹੀਨੇ ਦੇ ਵਿੱਚ ਤਿਉਹਾਰ ਚੱਲੀ ਜਾਂਦੇ ਆ ਆਹ ਇਹਨਾਂ ਦੇ, ਜਿਹੜੇ ਇਹਨਾਂ ਦੇ ਪ੍ਰੋਗਰਾਮ ਚੱਲੀ ਜਾਂਦੇ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਤਿਉਹਾਰ ਤਾਂ ਵੀ ਇਹ ਗੋਰਿਆਂ ਦੇ ਸੀ, ਆਪਣੇ ਤਾਂ ਕੁੱਟ ਦਾ ਹਿਸਾਬ ਹੀ ਬਣਿਆ ਵਾ, ਠੀਕ ਆ।
ਹੂੰ
ਉਹ ਹੁਣ ਨੌਵੀਂ 'ਚ ਆ, ਉਮਰ ਕਿੰਨੀ ਹੋ ਗਈ ਤੇਰਾਂ ਚੌਦਾਂ ਸਾਲ, ਨਾਬਾਲਗ ਹੈਗੀ ਆ, ਠੀਕ ਆ।
ਹੂੰ ਹੂੰ
ਇਹਨੂੰ ਕੀ ਸਮਝਦਾਰੀ ਆ?
ਹੂੰ
ਚਾਕਲੇਟ ਡੇ, ਟੈਡੀ ਡੇ, ਪਤਾ ਨਹੀਂ ਕਿਹੜੇ ਡੇ ਡੇ ਆ ਯਾਰ, ਹੈਂ। ਜਿਹੜਾ ਭੈਣ ਦਾ ਨਾ ਇਹਨਾਂ ਨੂੰ ਨਿੱਕੇ ਨਿੱਕੇ ਜਵਾਕਾਂ ਨੂੰ ਅੱਗ ਲੱਗੀ ਫਿਰਦੀ ਆ, ਚੌਦਾਂ ਸਾਲ ਤੇਰਾਂ ਚੌਦਾਂ ਸਾਲਾਂ ਦੀ ਆ, ਉੱਥੇ ਸਕੂ ਸਕੂਲ ਜਾਣ ਦੀ ਮਾਰੀ ਤੇ ਹਾਂ, ਤੇ ਉਹ ਬੱਤੀ ਸਾਲ ਦਾ, ਉਹ ਗਾਂਹ ਜਿਹੜਾ ਆਪਦੀ ਘਰ ਵਾਲੀ ਦੇ ਤਾਂ ਜਵਾਕਾਂ ਦਾ ਨਹੀਂ ਹੋਇਆ ਤੇ ਇਹਦਾ ਕਿੱਥੋਂ ਹੋ ਜਾਊਗਾ, ਹੈਂ।
ਬੱਤੀ ਸਾਲ ਦਾ ਉਹਦਾ ਉਹ ਬॉयਫ੍ਰੈਂਡ। ਹੂੰ ਹੂੰ
ਐਵੇਂ ਬਸ ਉਹ ਪਤਾ ਨਹੀਂ।
ਹੁਣ ਇਹ ਇੱਥੇ ਆ ਕੇ ਬੈਠੇ, ਇਹਨੂੰ ਸ਼ਰਮ ਆਉਣੀ ਚਾਹੀਦੀ ਹੈ ਮੇਰੇ ਮਾਂ ਪਿਓ ਨੂੰ ਪੜ੍ਹਨ ਭੇਜਿਆ ਤੇ ਇਹ ਕ- ਕਰਦੇ ਕੀ ਕਰਦੇ ਆ?
ਮੇਰੀ ਗੱਲ ਸੁਣ, ਜਿਹਨੇ ਮਾਂ ਨੇ ਨੌ ਮਹੀਨੇ ਕੁੱਖ 'ਚ ਰੱਖਿਆ ਉਹਦਾ ਅਕਸਰ ਗੰਦ ਚੱਕਿਆ, ਠੀਕ ਆ।
ਹੂੰ ਹੂੰ
ਜਦੋਂ ਜਵਾਕ ਨਿੱਕਾ ਹੁੰਦਾ ਨਾ, ਪੋਤੜੇ ਵੀ ਸਾਫ਼ ਕਰਦੇ, ਸਾਰਾ ਕਰਦੇ, ਉਹ ਤਾਂ ਪਿਆਰ ਭੁੱਲ ਗਈ।
ਹੂੰ ਹੂੰ ਹੂੰ
ਤਾਂ ਜਿਹੜਾ ਆਹ ਦੋ ਦਿਨਾਂ ਦਾ ਝੂਠਾ ਪਿਆਰ ਆ, ਜਿੱਥੇ ਗੱਪ ਵੱਜਦੇ ਆ ਫੋਨਾਂ 'ਤੇ, ਇਹਨਾਂ ਨੂੰ ਚੰਗੇ ਲੱਗਦੇ ਆ, ਹੈਂ।
ਹੂੰ ਹੂੰ ਹੂੰ
ਮਾੜਾ ਮੋਟਾ ਬੰਦਾ ਸਮਝਦਾਰ ਹੋਵੇ, ਸਿਆਣਾ ਬਣਨਾ ਚਾਹੀਦਾ, ਆਪਦੇ ਮਾਂ ਪਿਓ ਦੀ ਤੁਸੀਂ ਇੱਜ਼ਤ ਰੱਖੋ।
ਹੂੰ ਹੂੰ
ਆਹ ਬੱਤੀ ਸਾਲ ਦਾ ਅਤੇ ਸੋਲਾਂ ਪੰਦਰਾਂ ਸਾਲਾਂ ਦੀ ਉਹ ਆ, ਇਹਨੂੰ ਮੈਲਨ ਬਲੈਂਟ, ਉਹਨੂੰ ਤਾਂ ਚੱਜ ਨਾਲ ਕਹਿਣਾ ਵੀ ਨਹੀਂ ਉਹਦਾ ਵੱਡੇ ਬੈਲੈਂਟ।
ਹੂੰ ਤੇ ਮਨਾਉਂਦੇ ਵੈਲੈਂਟਾਈਨ ਡੇ ਆ ਫਰਵਰੀ ਦੇ ਮਹੀਨੇ ਤੇ ਇਹ ਸਿਆਪਾ ਹੀ ਆ ਬਈ।
ਬਈ ਇਹ ਸਿਆਪਾ ਤਾਂ ਹੁਣ ਜਿਹੜੇ ਮਾਂ
ਬਈ ਜਿਹੜੇ ਮਾਂ ਪਿਓ ਨਾਲ ਧੋਖਾ ਦੇ ਕੇ ਆਉਂਦੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਬਈ ਯਾਰ ਮੇਰੀ ਗੱਲ ਸੁਣ, ਧੀਆਂ ਜੰਮਣ ਤੋਂ ਅਤੇ ਵਿਆਹੁਣ ਤੋਂ ਨਹੀਂ ਕੋਈ ਡਰਦਾ ਹੁੰਦਾ, ਆਹ ਚੀਜ਼ਾਂ ਤੋਂ ਡਰਦਾ। ਮਿੰਟ ਜਦੋਂ ਮਿੱਟੀ ਖੇਹ ਪਵਾਉਂਦੀ ਹੈ ਨਾ, ਉਦੋਂ ਹੁੰਦਾ ਆ। ਹੁਣ ਜੇ ਆਪਦੇ ਹਾਣ ਪ੍ਰਵਾਨ ਦੇ ਨਾ ਹੋਵੇ ਤਾਂ ਬੰਦਾ ਵਿਆਹ ਵੀ ਕਰਦੇ, ਉਹ ਤਾਂ ਵਿਆਹਿਆ ਵਰਿਆ ਗਾ, ਉਹਦੀ ਘਰ ਵਾਲੀ ਆ, ਦੋ ਜਵਾਕ ਆ, ਉਹ ਕੀ ਕਰੂਗਾ?
ਹੂੰ ਕਿਆ ਅੱਛਾ, ਹੁਣ ਕੀ ਕਰੋਗੇ ਇਹਨਾਂ ਨਾਲ? ਹੁਣ ਤੁਸੀਂ ਫੜ ਲਏ, ਹੁਣ ਕੀ ਕਰੋਗੇ?
ਬਈ ਯਾਰ ਇਹ 'ਤੇ ਪਰਚਾ ਪਾਵਾਂਗੇ, ਸਣੇ ਸਾਡੀ ਕੁੜੀ 'ਤੇ ਪਾਵਾਂਗੇ ਦੋਨਾਂ ਨੂੰ।
ਹੂੰ ਦੋਵਾਂ ਨੂੰ ਦੋਨਾਂ ਨੂੰ ਸਜ਼ਾ ਮਿਲੇ, ਪਤਾ ਲੱਗੇ ਇਹਨਾਂ ਨੂੰ ਵੀ ਇਹ ਕੀ ਕਰਦੇ ਫਿਰਦੇ।
ਹਾਂ, ਪਤਾ ਪਤਾ ਲੱਗੇ, ਹਾਂ ਪਤਾ ਲੱਗੇ ਇਹਨਾਂ ਨੂੰ ਵੀ ਇਹਨਾਂ ਦੀ ਜਿਹੜੀ ਗਲਤੀ ਆ, ਅਤੇ ਕੱਲ੍ਹ ਨੂੰ ਕੋਈ ਜੇ ਅੱਜ ਅਸੀਂ ਛੱਡਤਾ ਤਾਂ ਕੱਲ੍ਹ ਨੂੰ ਚਾਰ ਦਿਨਾਂ ਨੂੰ ਹੋਰ ਕੁੜੀਆਂ ਵੀ ਵਿਗੜਨਗੀਆਂ, ਵੀ ਉਹਨਾਂ ਦਾ ਕੀ ਕਰ ਲਿਆ।
ਹੂੰ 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 ਚਲੋ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ, ਧੰਨਵਾਦ।
ਦੋਸਤੋ, ਤੁਸੀਂ ਦੇਖ ਸਕਦੇ ਹੋ ਅ, ਫਰਵਰੀ ਦੇ ਮਹੀਨੇ ਦੇ ਵਿੱਚ ਜਿਹੜੇ ਤਿਉਹਾਰ ਚੱਲੀ ਜਾਂਦੇ ਆ ਨਾ, ਇਹਨਾਂ ਪੇ- ਤਿਉਹਾਰਾਂ ਦੇ ਵਿੱਚ ਉਮਰ ਅਮਰ ਵੀ ਨਹੀਂ ਵੇਖੀ ਜਾਂਦੀ। ਬੱਤੀ ਸਾਲ ਦਾ ਆਪ ਹੈਗਾ, ਉਹਦਾ ਵਿਆਹ ਵੀ ਹੋਇਆ ਤੇ ਸੋਲਾਂ ਸਾਲ ਦੀ ਕੁੜੀ ਨਾਲ ਇੱਥੇ ਗੋਦੀ ਦੇ ਵਿੱਚ ਸਿਰ ਧਰ ਕੇ ਬੈਠਾ। ਉਹਦੇ ਭਰਾ ਨੇ ਫੜ ਲਿਆ। ਵੈਲੈਂਟਾਈਨ ਡੇ ਮਨਾਉਣ ਆਈ ਸੀ, ਪ੍ਰੋਮਿਸ ਡੇ ਆ, ਲੋ ਚਾਕਲੇਟ ਡੇ, ਕੀ ਕੀ ਪਤਾ ਕੀ ਕੀ ਚੱਲ ਸਿਸਟਮ ਚੱਲੀ ਜਾਂਦਾ, ਤੇ ਉਹਨਾਂ ਨੂੰ ਇਹ ਕਹਿਣਾ ਵੀ ਨਹੀਂ ਆਉਂਦਾ ਵੀ ਜੇ- ਜਿਹੜਾ ਤਿਉਹਾਰ ਉਹ ਮਨਾਉਣ ਆਇਆ ਇੱਥੇ, ਕਿਹੜਾ ਜਿਹੜਾ ਡੇ ਮਨਾਉਣ ਆਇਆ, ਉਹ ਉਹਨਾਂ ਨੂੰ ਕਹਿਣਾ ਵੀ ਨਹੀਂ ਆਉਂਦਾ ਪਿਆ। ਦੋਸਤੋ, ਤੁਸੀਂ ਦੇਖ ਸਕਦੇ ਹੋ, ਇੱਕ ਇਹ ਵੀਡੀਓ ਸਿੱਖਿਆ ਦੇਣ ਵਾਸਤੇ ਹੁੰਦੀ ਹੈ। ਸਿੱਖਿਆ ਇਹਦੇ ਵਿੱਚ ਕੀ ਮਿਲਦੀ ਹੈ ਬਾਬਿਓ, ਵੀ ਜਿਹੜੀਆਂ ਆਪਣੀਆਂ ਕੁੜੀਆਂ ਹੈਗੀਆਂ ਇਹਨਾਂ ਦਾ ਧਿਆਨ ਰੱਖੋ ਤੇ ਇਹ ਕਿਹੜੇ ਰਸਤੇ ਜਾ ਰਹੀਆਂ, ਕੀ ਕਰ ਰਹੀਆਂ, ਤੇ ਆਪਦਾ ਅ, ਧਿਆਨ ਨਾਲ ਇਸ ਅਨਪੜ੍ਹ ਜਿਹੜੇ ਮਾਂ ਪਿਓ ਉਹਨਾਂ ਦਾ ਇਹ ਕੀ ਕਰਦੀਆਂ, ਇਹਨਾਂ ਦਾ ਉਹਨਾਂ ਦਾ ਉਹ ਤੱਕਦੀਆਂ ਵੀ ਇਹਨਾਂ ਨੂੰ ਕੁਛ ਪਤਾ ਹੀ ਨਹੀਂ, ਇਹਨਾਂ ਨੂੰ ਕੀ ਕੁਛ ਪਤਾ ਹੀ ਨਹੀਂ ਜ਼ਿੰਦਗੀ ਬਾਰੇ, ਤੇ ਇਹਨਾਂ ਦਾ ਸ- ਕਰਕੇ ਤੇ ਇਹਨਾਂ ਨੂੰ ਬੇਵਕੂਫ ਬਣਾ ਕੇ ਤੇ ਇਹੋ ਜਿਹੇ ਕੰਮਾਂ ਦੇ ਵਿੱਚ ਫਸ ਜਾਂਦੀਆਂ। ਸਾਡੀ ਵੀਡੀਓ ਕਿ ਸਿੱਖਿਆ ਦੇਣ ਵਾਸਤੇ ਹੁੰਦੀ, ਸਾਡੀ ਵੀਡੀਓ ਕਿ ਸੇਧ ਦੇਣ ਵਾਸਤੇ ਹੁੰਦੀ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।